Hello, ਹਾਂਜੀ, ਸਤਿ ਸ਼੍ਰੀ ਅਕਾਲ। ਤੁਹਾਡਾ ਸਵਾਗਤ ਹੈ ਆਪਣੇ YouTube channel Chahal Vlogs ਤੇ। ਹੋਰ ਸਾਰੇ ਤੁਸੀਂ ਕਿਵੇਂ? ਜੋ ਵੀ ਆਪਣੇ ਚੈਨਲ ਤੇ ਨਿਊ ਨੇ ਤੇ ਪਲੀਜ਼ ਆਪਣੇ ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ। ਤੇ ਦਿਨ ਹੈ ਅੱਜ ਬੁੱਧਵਾਰ ਦਾ, ਅੱਜ ਆਪਾਂ ਨੂੰ ਹੈਗੀ ਗਾਂਧੀ ਜਯੰਤੀ ਦੀ ਛੁੱਟੀ ਤੇ ਅੱਜ ਆਪਾਂ ਘਰੇ ਆ। ਤੇ ਬੱਚਾ ਪਾਰਟੀ ਜਿਹੜੀ ਅੱਜ ਉੱਠੀ ਹੈਗੀ ਸਵੇਰ ਦੀ ਪੰਜ ਵਜੇ ਦੀ। ਤੇ ਫੁੱਫੜ ਜੀ ਵੀ ਰੈਡੀ ਹੋ ਗਏ ਨੇ ਕਿਉਂਕਿ ਇਹਨਾਂ ਨੇ ਵੀ ਚਲੇ ਜਾਣਾ ਬਸ ਹੁਣ ਸਾਢੇ ਅੱਠ ਵਾਲੀ ਵਾਸਤੇ। ਆਪਾਂ ਰੋਟੀ ਪਾਣੀ ਜਿਹੜਾ ਜਾਣੀ ਕਿ ਮੈਂ ਇੱਧਰੋਂ ਕੁਛ ਕੁ ਹੱਦ ਤੱਕ ਕੰਮ ਨਿਬੇੜ ਆਈ ਹਾਂ, ਦਹੀਂ ਵਗੈਰਾ ਜਾਣੀ ਕਿ ਬਣਾਤੀ, ਲੱਸੀ ਵਗੈਰਾ। ਤੇ ਮੰਮੀ ਹੁਣ ਰੋਟੀ ਰੱਖਦੇ ਸੀ, ਫਿਰ ਆਪਾਂ ਫੁੱਫੜ ਜੀ ਨੂੰ ਫੜਾਵਾਂਗੇ ਕਿਉਂਕਿ ਇੱਧਰ ਫਿਰ ਬੱਸਾਂ ਫਿਰ ਦੁਪਹਿਰ ਹੋ ਜਾਣੀ ਹੈ। ਕਹਿੰਦੇ ਇਸ ਪਹਿਲੀ ਬੱਸ ਤੇ ਜਾਵਾਂਗੇ। ਤੇ ਇਹ ਸੁਬਾਹ ਦੀਆਂ ਨਾ ਪੰਜ ਵਜੇ ਉੱਠ ਕੇ ਫੁੱਫੜ ਜੀ ਨਾਲ ਜਿਉਂ ਖੇਡਣ ਲੱਗੀਆਂ, ਪਹਿਲਾਂ ਤੁਰੀਆਂ ਫਿਰੀਆਂ, ਫਿਰ ਖੇਡੀ ਗਈਆਂ। ਜਿੱਦੇ ਛੁੱਟੀ ਹੁੰਦੀ ਉਸ ਦਿਨ ਸਦੇਹਾਂ ਉੱਠਦੇ ਆ, ਜਦੋਂ ਸਕੂਲ ਜਾਣਾ ਹੁੰਦਾ ਉਸ ਦਿਨ ਨਹੀਂ ਉੱਠਦੀਆਂ ਹੈਗੀਆਂ। ਤੇ ਸਬਰੀ ਨਵਰੀਤ ਤਾਂ ਲੋਟਣੀ ਲਾ ਕੇ ਬਹਿ ਗਈ ਆ, ਹੁਣ ਸਾਈਕਲ ਤੋਂ ਡਿੱਗ ਪਈ। ਤੇ ਅੱਜ ਹੈਗੀ ਇੱਕ ਅੱਜ ਮੱਸਿਆ, ਤੇ ਚਲੋ ਅੱਜ ਸਾਰੇ ਘਰੇ ਸੀਗੇ, ਛੁੱਟੀ ਆ ਹਨਾ, ਇਹਦੇ ਡੈਡੀ ਨੂੰ ਵੀ ਤੇ ਅਸੀਂ ਵੀ ਸਾਰੇ ਆਪਾਂ ਘਰੇ ਆ ਅੱਜ। ਤੇ ਸੋਚਿਆ ਕਿ ਚਲੋ ਆਪਾਂ ਗੁਰਦੁਆਰਾ ਸਾਹਿਬ ਚਲੇ ਜਾਵਾਂਗੇ, ਆਪਣੇ ਨੇੜੇ ਇੱਥੇ ਗੁਰੂ ਸਾਹਿਬ ਗੁਰਦੁਆਰਾ ਸਾਹਿਬ, ਉੱਥੇ ਮੱਥਾ ਟੇਕ ਕੇ ਆਵਾਂਗੇ, ਉੱਥੇ ਮੱਸਿਆ ਲੱਗਦੀ ਆ। ਤੇ ਆਪਾਂ ਤਾਂ ਕਰਕੇ ਕੰਮ ਕਾਰ ਆ ਜਿਹੜੀ ਆਪਦੇ ਨਿਬੇੜ ਲਈਏ ਤੇ ਫਿਰ ਆਪਾਂ ਚੱਲਾਂਗੇ ਗੁਰਦੁਆਰਾ ਸਾਹਿਬ ਤੇ ਮੱਥਾ ਟੇਕ ਕੇ ਆਵਾਂਗੇ, ਨਾਲੇ ਤੁਹਾਨੂੰ ਤੁਹਾਡੇ ਨਾਲ ਵੀ ਆਪਾਂ ਸ਼ੇਅਰ ਕਰਾਂਗੇ। ਲਓ ਜੀ, ਛਕੀਏ ਰੋਟੀ। ਫੁੱਫੜ ਜੀ ਵੀ ਚਲੇ ਗਏ। ਅੱਜ ਸਾਰਿਆਂ ਨੂੰ ਸੁਦੇਹਾ ਸੁਦੇਹਾ ਜਿਹੜਾ ਰੋਟੀ ਪਾਣੀ ਛਕਾਤਾ ਕਿਉਂਕਿ ਫੁੱਫੜ ਜੀ ਨੇ ਜਾਣਾ ਸੀ ਤਾਂ ਕਰਕੇ। ਤੇ ਮਾਸੀ ਵੀ ਆ ਗਈ ਅੱਜ ਸਾਢੇ ਅੱਠ ਵਜੇ ਨੂੰ ਜਿਹੜੀ ਰੋਟੀ ਪਾਣੀ ਛਕਣ ਲੱਗ ਗਿਆ। ਮਸ਼ੀਨ 'ਚ ਕੱਪੜੇ ਪਾ ਕੇ ਰੱਖਤੇ ਸੀਗੇ, ਮਾਸੀ ਹੁਣ ਤੇ ਝੱਲ ਦੂਗੀ। ਖਾਈਏ ਅੱਜ ਤਾਂ ਘਰੇ ਗਰਮ ਗਰਮ ਰੋਟੀਆਂ, ਠੰਡੀਆਂ ਖਾਣੀਆਂ ਪੈਂਦੀਆਂ। ਲਓ ਜੀ, ਆਪਾਂ ਹੋ ਗਏ ਆ ਰੈਡੀ ਤੇ ਟਾਈਮ ਹੋ ਗਿਆ ਸਵਾ ਦਸ ਦਾ ਤੇ ਉਹ ਹਜੇ ਆਈਆਂ ਨਹੀਂ ਹੈਗੀਆਂ। ਉਹ ਕਾਲੇ ਗੱਡੀ 'ਚ ਬਹਿ ਗਏ। ਬੈਠੇ ਨੱਚੀ ਜਾਂਦੇ ਵਿੱਚ। ਸਾਰੇ ਜਾਵਾਂਗੇ। ਮੰਮੀ ਆ ਜਾ, ਆ ਗਿਆ ਉਹ।
ਮੈਨੂੰ ਤਾਂ ਲੱਗਦਾ ਉਹ ਮੁੜੇ ਜਾਂਦੇ ਲੋਕ।
ਹੂੰ ਐਡੀ ਜਲਦੀ ਥੋੜੀ ਭੋਗ ਪੈ ਗਿਆ।
ਨਹੀਂ, ਐ ਕਦੋਂ ਲੱਗਦਾ ਜਿਵੇਂ ਗੱਡੀ ਬੰਦ ਹੋ ਗਈ ਹੁੰਦੀ ਹੈ, ਕਿਉਂ ਇਹ ਲੱਗਦਾ?
ਇਹ ਪੈਟਰੋਲ ਆ ਗੱਡੀ।
ਬਸ ਤਿੰਨ ਮਿੰਟ ਹੋ ਗਏ।
ਟਾਈਮ ਤਾਂ ਸਾਢੇ ਦਸ ਹੋਣ ਵਾਲਾ।
ਬਸ ਆਉਣਾ ਨਾ, ਬਸ ਦੋ ਮਿੰਟ ਰੁਕ ਜਾ।
ਤਿੰਨ ਮਿੰਟ ਹੋ ਗਏ।
ਨਾ, ਦੋ ਮਿੰਟ।
ਹੋ ਚੱਲੀਏ ਆਪਾਂ ਗੁਰਦੁਆਰਾ ਸਾਹਿਬ।
ਇੱਕ ਵਾਰੀ ਰਮਨ ਤੁਰ ਕੇ ਆਈ ਤਾਂ ਸੀ ਤੇਰੇ ਨਾਲ।
ਸੂਏ ਸੂਏ
ਉਦੋਂ ਆਪਾਂ ਲੋਹੜੀ ਵੇਲੇ ਆਏ ਸੀਗੇ।
ਲੋਹੜੀ ਦੇ
ਔਰ ਗੁਰਦੁਆਰਾ ਸਾਹਿਬ ਉਦੋਂ ਫਿਰ ਆਪਾਂ ਗਏ ਨਹੀਂ ਨਾ ਸੀਗੇ ਅੰਦਰ, ਕੋਈ ਵੀ ਨਹੀਂ ਆਪਾਂ ਅੰਦਰ ਗਏ ਸੀ ਉਦੋਂ ਤਲਾਅ ਦੇ।
ਇਹ ਨੀ ਨਾ ਫਿਰ ਤਲਾਬ ਨੂੰ ਗਈਆਂ ਨੀ।
ਸਿਆਲਾਂ ਦੇ ਵਿੱਚ ਆਏ ਸੀ ਉਦੋਂ ਆਪਾਂ ਤੁਰ ਕੇ।
ਅਸੀਂ ਤਾਂ ਨਹਾ ਕੇ ਹੀ ਜਾਂਦੇ ਹੁੰਦੇ ਉਹਦੇ, ਅਸੀਂ ਥੋੜੀਆਂ ਹੀ ਲੇਟ ਹੋ ਗਏ, ਉੱਥੇ ਠੰਡ ਵਾਲੀ ਮੰਨ ਗਈਆਂ।
ਐ ਬਾਰ-ਬਾਰ ਜੇ ਕਿੱਡਾ ਸੋਹਣਾ ਲੱਗਦਾ ਹਨਾ ਗੁਰਦੁਆਰਾ ਸਾਹਿਬ ਦਾ ਮਾਰ ਤੇ ਕਿੰਨਾ ਵਿਊ ਘੈਂਟ ਲੱਗਦਾ ਹਨਾ, ਜੀ ਜਿਹਾ ਲੱਗਦਾ।
ਰੀਲਾਂ ਬਣਾ ਲਿਓ ਰੀਲਾਂ।
ਇੱਧਰ ਅਮਰੂਦਾਂ ਦੇ ਬੂਟੇ ਬਹੁਤ ਬਹੁਤ ਅਮਰੂਦ ਲੱਗੇ।
ਬਹੁਤ ਜ਼ਿਆਦੇ ਆ ਨਾ, ਲੰਗਰ ਹਾਲ ਦੇ ਪਿੱਛੇ ਆ।
ਚਲ ਅੱਜ ਖਾ ਹੀ ਲਵਾਂਗੇ।
ਉਦੋਂ ਅੰਬ ਵੀ ਲੱਗੇ ਵੇ ਸੀ ਇਹਨੂੰ,
ਓ
ਐਨ ਜਾਣ ਹੀ ਨਹੀਂ ਦਿੰਦੇ ਉਧਰ।
ਅੰਬਾਂ ਦਾ ਬੂਟਾ ਵੀ ਆ।
ਜਾਣ ਨਹੀਂ ਦਿੰਦੇ।
ਨਾ,
ਉਧਰ ਲੰਘ ਹੀ ਨਹੀਂ ਜਾਣ।
ਆ ਮੇਰੇ ਕੋਲੇ ਕਰਾਤਾ ਗਿਆ ਖੇਤਾਂ ਵਿੱਚ ਹੀ ਭੱਜ ਕੇ ਲੈ ਲਾ।
ਉਧਰ ਲੰਘੇ ਹੀ ਨਹੀਂ ਗੇ।
ਜਿੱਦੇ ਅਸੀਂ ਉਹਦੇ ਆਈਆਂ ਸਿੰਮੂ ਆਂਦੀ, ਹਾਏ ਕਿੰਨੇ ਸੋਹਣੇ ਅਮਰੂਦ ਲੱਗੇ
ਛਾਵੇਂ ਲੱਗੇ ਗੱਡੀ।
ਹੂੰ,
ਪਏ ਹੋਵੇ। ਭਾਈ ਕਹਿੰਦਾ ਮੱਖੀ ਵਾਂਗੂ ਲੰਘ ਜਾ ਜਾਲੀ ਵਿੱਚ ਦੀ।
ਇਕੱਠ ਵਾਹਵਾ ਹਨਾ, ਵਾਹਵਾ ਰਸ਼ ਹੁੰਦਾ ਹੈ।
ਹਾਂ ਹਾਂ, ਅੱਜ ਤਾਂ ਘੱਟ ਲੱਗਦਾ ਮੈਨੂੰ।
ਆਹ ਆਪਣੀ ਗੱਡੀ ਆਪਣੇ ਪਿੰਡ ਦੀ ਹੈ।
ਹਾਂ ਮਾਂ, ਤੇ ਮੈਨੂੰ ਪਤਾ ਆ ਸਾਡੇ ਨਾ ਜਿਹੜੇ ਮੈਂ ਦਿਖਾ ਕੇ ਗਿਆ ਸੀ ਨਾ, ਨਹੀਂ ਜਿਹੜੇ ਮੈਂ ਦਿਖਾਏ ਸੀ ਨਾ, ਆਪਾਂ ਗਏ ਸੀ ਉਧਰ।
ਜਸਵੰਤ ਸਿੰਘ ਖਾਲੜਾ, ਸ਼ਹੀਦ ਭਾਈ ਜਸਵੰਤ ਸਿੰਘ ਖਾਲੜਾ, ਉੱਨੀ ਸੌ ਬਵੰਜਾ ਤੋਂ ਉੱਨੀ ਸੌ ਪਚਾਨਵੇਂ ਚ ਮੌਤ ਹੋਈ ਇਹਨਾਂ ਦੀ ਹੈ। ਫਿਰ ਤੁਸੀਂ ਇਸ਼ਨਾਨ ਕਰਨਾ ਕਿ ਪੰਜ ਇਸ਼ਨਾਨ ਕਰਨਾ? ਹੂੰ
ਫਿਰ ਇੱਥੇ ਕਾਹਤੋਂ ਖੜੀ ਹੈ?
ਲਓ ਮੈਂ ਵੀ ਕਰ ਲਾਂ ਪੰਜ ਇਸ਼ਨਾਨ। ਸਬਰ ਵਿੱਚੋਂ ਇਹ ਪੱਕਾ ਕਿ ਕੱਚਾ? ਕੱਚਾ ਹੋਊ ਵਿੱਚੋਂ ਇਹ ਮੈਨੂੰ ਲੱਗਦਾ।
ਤਾਂ ਆ ਜਾਓ ਪੁੱਤ ਜਲਦੀ, ਅਰਦਾਸ ਹੋਣ ਲੱਗ ਗਈ ਹੈ।
ਪਾਣੀ ਪੀਣਾ, ਮੈਂ ਪਾਣੀ ਪੀਣਾ ਉੱਥੋਂ, ਪਹਿਲੇ ਪਾਣੀ ਪੀ ਲਵਾਂ।
ਹੈਂ?
ਹਾਂ, ਆਪਦੀ ਤਾਂ ਕਰ ਲਈ ਸੀ।
ਨਬੂ ਖਾ ਜਲਦੀ। ਪੀਣਾ ਜ਼ੋਰ ਲੱਗੀ ਜਾਂਦਾ ਸਾਰਾ ਕੁਝ, ਹੁਣ ਵੀ ਬੋਲ ਜਾਣਾ। ਚਲੋ ਜੀ, ਆਪਾਂ ਗੁਰਦੁਆਰਾ ਸਾਹਿਬ ਤੋਂ ਆ ਗਏ ਸੀ, ਨੇੜੇ ਦੇ ਆਪਣੇ ਗੁਰਦੁਆਰਾ ਸਾਹਿਬ ਹੈ। ਹੁਣ ਆਪਾਂ ਘਰੇ ਪਹੁੰਚਣ ਵਾਲੇ ਤੇ ਆਏ, ਲੰਬਾ ਰਸਤਾ ਸੀ। ਗਰਮੀ, ਪਰ ਗਰਮੀ ਨੇ ਬੱਸ ਕਰਾ ਰੱਖੀ, ਗਰਮੀ ਬਹੁਤ ਜ਼ਿਆਦਾ ਹੈ।
ਗਰਮੀ ਜਿਹੜੇ ਹਿਸਾਬ ਨਾਲ ਆਹ ਦਿਨਾਂ ਚ ਅੱਗੇ ਘਟ ਜਾਂਦੀ ਹੁੰਦੀ ਹੈ ਗਰਮੀ ਹਨਾ, ਤੇ ਐਤਕੀ ਘਟਣ ਦਾ ਮੈਨੂੰ ਐਂ ਲੱਗਦਾ ਹੈਗਾ ਵੀ ਜਿਵੇਂ ਹਜੇ ਤੱਕ ਕੋਈ ਨੁਕਸਾਨ ਨਹੀਂ ਹੋਇਆ ਨਾ, ਜਿਹੜੀ ਇਹ ਗਰਮੀ ਹੈ ਇਹ ਸੰਕੇਤ ਹੀ ਹੈ, ਕੋਈ ਭੈੜਾ ਸੰਕੇਤ ਹੀ ਹੈ ਇਹ ਝੋਨੇ ਵਾਸਤੇ।
ਐਤਕੀ ਨਹੀਂ ਘਟਣ ਦਾ ਨਾਮ ਲੈ ਰਹੀ। ਆਹ ਆਸੇ ਪਾਸੇ ਜਿਹੜੀ ਐਂ ਚੜਿਆ ਹੋਇਆ ਹੈ ਨਾ ਮਿੱਟੀ ਜੀ, ਧੁੰਦ ਜੀ, ਜਿਹੜੀ ਇੰਨੀ ਗਰਮੀ ਹੈ ਤਾਂ ਮੀਂਹ ਨਾ ਕਰਨੀ, ਹੋਰ ਕੀ ਹੈ।
ਜਿੱਦਾਂ ਝੋਨਾ ਕੱਢਣ ਲੱਗ ਜਾਂਦੇ ਪਾਣੀ।
ਹਾਂ, ਪਿਛਲੇ ਸਾਲ ਨੇ ਇੱਕ ਵਾਰੀ ਦੇਖ ਲਓ ਸਾਰਾ ਦਿਨ ਮੀਂਹ ਪੈ ਨਹੀਂ ਗਿਆ ਸੀਗਾ, ਸੀ ਤਾਂ ਗਰਮੀ ਦੇ ਕੰਬਲ ਕਢਾਤੇ। ਜੀ ਕਿਸਕਾ ਹੈ ਸਾਧਨ? ਗੇਟ ਐਕਸ ਦਾ ਵੀ ਭਰਾਵਾ
ਦੇ ਖੜਾ ਕਰ ਤੂੰ।
ਕੀ ਪਤਾ ਕਿਵੇਂ ਖੜਾ, ਸਮਝ ਨਹੀਂ ਆਉਂਦੀ, ਵਿਚਾਲੇ ਲਾਈ ਜਾਂਦਾ।
ਬਸ ਵੱਜ ਗਈ। ਲੋ ਜੀ, ਆਪਾਂ ਗੁਰਦੁਆਰਾ ਸਾਹਿਬ ਤੋਂ ਆ ਗਏ ਸੀਗੇ ਸਾਢੇ ਕੁ ਬਾਰਾਂ ਵਜੇ ਹਨਾ। ਇਹ ਤੋਂ ਬਾਅਦ ਫਿਰ ਆਪਣੇ ਘਰੇ ਕੋਈ ਆ ਗਿਆ, ਜਾਣੀ ਕਿ ਚਾਹ ਪਾਣੀ ਫੜਾਇਆ ਤੇ ਫਿਰ ਮੈਂ ਫੋਨ ਦੇਖਣ ਲੱਗ ਗਈ। ਤੇ ਇਸ ਤੋਂ ਬਾਅਦ ਅਸੀਂ ਗਏ ਸੀਗੇ, ਬੱਚੇ ਵੀ ਗਏ ਸੌਂ। ਤੇ ਹੁਣ ਅੱਜ ਉੱਠੇ ਸੀਗੇ ਤਿੰਨ ਵਜੇ। ਤੇ ਹੁਣ ਜਿਹੜੀ ਆਪਾਂ ਤਿਆਰੀ ਕਰ ਰੱਖੀ ਹੈਗੀ ਕੁਲਚੇ ਬਣਾਉਣ ਦੀ, ਇਹਦੇ ਲਈ ਆਪਾਂ ਲਏ ਤੇ ਤਿੰਨ ਛੋਟੇ ਉਬਾਲ ਲਏ ਸੀਗੇ ਆਲੂ, ਇੱਕ ਕੌਲੀ ਉਬਾਲੀ ਆਪਾਂ ਛੋਲਿਆਂ ਦੀ ਤੇ ਦੋ ਕੱਟੇ ਨੇ ਪਿਆਜ਼ ਇਹ ਜਿਹੜੇ ਛੋਲੇ ਮਿਕਸ ਕਰਤੇ, ਤੇ ਇੱਕ ਇਹਦੇ ਦੋ ਪਾਵਾਂਗੇ ਇਹਦੇ ਚ ਆਪਾਂ ਟਮਾਟਰ। ਇਹ ਪਏ ਨੇ ਡਬਲ ਰੋਟੀ ਤੇ ਆਪਾਂ ਰਲਾਉਣੇ ਆ ਇਹਦੇ ਵਿੱਚ ਮਸਾਲਾ ਵਗੈਰਾ। ਤੇ ਅੱਜ ਦਿਖਾਉਣੇ, ਅੱਜ ਆਪਾਂ ਗਲਤੀ ਨਹੀਂ ਕਰਨੀ ਹੈਗੀ ਗੀ ਇਹ ਤਿਆਰ ਕਰਨ ਦੀ ਦੀ ਆਪਾਂ ਅੱਜ ਜਿਹੜਾ ਕੈਮਰਾ ਇੱਥੇ ਹੀ ਰੱਖਾਂਗੇ। ਮੈਨੂੰ ਥੋੜਾ ਜਿਹਾ ਆਪਾਂ ਖਾ ਲੈਂਦੇ, ਫਿਰ ਬਣਾਉਣੇ ਆ।
ਚਲੋ ਪਾਓ ਲੂਣ, ਮਿਰਚ, ਮਸਾਲਾ, ਹਲਦੀ।
ਹੁਣ ਇੱਕ ਮੰਮੀ ਨੇ ਨੂਣ ਮਿਰਚ ਨਹੀਂ ਖਾਣਾ। ਹੁਣ ਮੰਮੀ ਵਾਸਤੇ ਆਪਾਂ ਨੂੰ ਥੋੜਾ ਜਿਹਾ ਮਟੀਰੀਅਲ ਜਿਹੜਾ ਅਲੱਗ ਕੱਢਣਾ ਪਊਗਾ।
ਹੂੰ।
ਬਹੁਤ ਹੈ ਨਾ?
ਬਸ ਇੱਕ ਵਾਧੂ ਇਹਨਾਂ ਦਾ, ਥੋੜਾ ਜਿਹਾ ਆਲੂ ਕੱਢ ਦੇ।
ਮੈਂ ਵੀ ਮਿਕਸ ਕਰ ਲੈਣਗੇ ਇਹਦੇ ਵਿੱਚ।
ਮੰਮੀ ਆਪੇ ਆਪਦਾ ਨੂਣ ਵਗੈਰਾ ਕਰ ਲੂਗੀ, ਨਮਕ ਵਗੈਰਾ, ਚਾਹੇ ਨਮਕ ਪਾ ਲੇ।
ਟਮਾਟਰ
ਉਧਰ ਚਾਹ ਧਰੀ ਪਈ ਹੈ।
ਵੈਸੇ ਇਹਦੇ ਨਾਲ ਕੋਕ ਜ਼ਿਆਦਾ ਵਧੀਆ ਲੱਗਣਾ। ਕਿਵੇਂ?
ਕੁਲਚਿਆਂ ਨਾਲ ਤਾਂ ਖੈਰ ਕੋਕ ਹੀ ਵਧੀਆ ਲੱਗਦਾ ਤੇ ਪਰ ਆਪਣੇ ਹੁਣ ਇਹ ਕਹਿੰਦੇ ਵੀ ਪਾਪੇ ਹੋਰੇ ਕਹਿੰਦੇ ਅਸੀਂ ਤਾਂ ਚਾਹ ਹੀ ਪੀਣੀ ਹੈ, ਅਸੀਂ ਨਹੀਂ ਕੋਕ ਪੀਣਾ।
ਲਓ ਜੀ, ਇਹਦੇ ਵਿੱਚ ਹੁਣ ਆਪਣੇ ਉਬਾਲੇ ਹੋਏ ਜਿਹੜੇ ਆਪਾਂ ਪਿਆ ਹੋਏਗੇ ਆਲੂ, ਹੁਣ ਆਪਾਂ ਰਲਾਉਣ ਲੱਗੇ ਆ ਇਹਦੇ ਵਿੱਚ ਛੋਲੇ ਤੇ ਵਿੱਚ ਹੀ ਆਪਾਂ ਬਰੀਕ ਕੱਟੇ ਹੋਏ ਹੈਗੇ
ਚਲੋ ਹੁਣ ਇਹ ਚ ਨੂਣ, ਮਿਰਚ, ਮਸਾਲਾ, ਹਲਦੀ ਕਰੋ ਸਟਾਰਟ। ਕਾਬਲੀ ਛੋਲੇ ਤੇ ਬਰੀਕ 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 ਕੱਟੇ ਹੋਏ ਪਿਆਜ਼, ਇਹਨਾਂ ਚ ਕਿਰਾ ਮਿਕਸ ਕਰ ਲਓ, ਫਿਰ ਆਪਾਂ ਟਮਾਟਰ ਬਾਅਦ ਚ ਪਾ ਦਿਆਂਗੇ।
ਤੇ ਫਿਰ ਪਿਆਜ਼ ਹੈ ਤੇ ਟਮਾਟਰ ਬਾਅਦ ਚ ਪਾਵਾਂਗੇ ਕਿਉਂਕਿ ਟਮਾਟਰ ਫਿਰ ਪਾਣੀ ਵਗੈਰਾ ਛੱਡ ਜਾਂਦਾ। ਬਸ ਆਪਣੇ ਕੋਲ ਇੱਕ ਘਾਟਾ ਚ ਆਪਣੇ ਕੋਲ ਹੈ ਨੀਗਾ ਚਾਟ ਮਸਾਲਾ, ਫਿਰ ਆਪਾਂ ਗਰਮ ਮਸਾਲਾ ਜਿਹੜਾ ਆਹ ਵਾਲਾ ਪਾ ਦਾਂਗੇ।
ਹੂੰ
ਇਹਦੇ ਵਿੱਚ ਰਲਾਵਾਂਗੇ ਆਪਾਂ ਮਿਰਚ। ਓਕੇ, ਜ਼ਿਆਦਾ ਨਹੀਂ ਪਾਉਣੀ, ਬਹੁਤ ਹੈ ਨੀ ਕੁ?
ਹੂੰ ਬਹੁਤ ਬਹੁਤ।
ਬਹੁਤ ਆ। ਹੁਣ ਇਹਦੇ ਵਿੱਚ ਪਾਵਾਂਗੇ ਆਪਾਂ ਨਮਕ,
ਨਮਕ ਕਿੰਨਾ ਕੁ ਪਾਉਣਾ?
ਬਸ ਇੰਨਾ ਕੁ, ਹਾਫ ਸਪੂਨ ਤੋਂ ਉੱਪਰ ਹੀ ਪਾਇਆ ਆਪਾਂ, ਜ਼ਿਆਦਾ ਨਹੀਂ ਪਾਇਆ। ਥੋੜਾ ਜਿਹਾ ਹੋਰ ਪਾ ਲਓ, ਜ਼ਿਆਦਾ ਨੂਣ ਜਿਹਾ ਵੀ ਵਧੀਆ ਨਹੀਂ ਲੱਗਦਾ ਹੈਗਾ ਗਾ।
ਹੂੰ ਇਹਨੂੰ ਹੁਣ ਥੋੜੀ ਜਿਹੀ ਮਿਰਚ ਹੋਰ ਪਾ ਲੈਂਦੇ ਆ ਨਾ, ਥੋੜੀ ਜਿਹੀ ਜਮਾਂ,
ਤੇ ਮਿਰਚ ਆ ਵੱਡਾ ਸਪੂਨ ਪਾਇਆ ਹੁਣ ਇੱਥੋਂ। ਲਓ ਜੀ, ਹੁਣ ਆਪਾਂ ਇਹਦੇ 'ਚ ਮਸਾਲਾ ਵਗੈਰਾ ਜਿਹੜਾ ਨੂਣ ਮਿਰਚ ਵੀ ਸਭ ਕੁਝ ਮਾੜੀ ਜਿਹੀ ਪਾ ਲਈ, ਥੋੜਾ ਜਿਹਾ ਵੀ ਕਲਰ ਚੇਂਜ ਆਊਗਾ।
ਥੋੜੀ ਜਿਹੀ ਹਲਦੀ ਵੀ ਪਾ ਲਈ,
ਤੇ ਹੁਣ ਆਪਾਂ ਇਹਦੇ 'ਚ ਪਾਉਣੇ ਆ sauce, tomato sauce, ਇੰਨਾ ਕੁ ਬਹੁਤ ਹੈ।
sauce, tomato sauce ਪਾ ਲਓ ਥੋੜੀ ਜਿਹੀ ਹੋਰ, ਇਹ ਤਾਂ ਉਹੋ ਜਿਹੀ ਉੱਤੇ ਨਾ ਘੱਟ ਪੈ ਜੂਗੀ।
ਹੂੰ ਹੋਰ ਪਾ ਲਈਏ, ਸੌਸ ਨਾਲ ਹੀ ਸਵਾਦ ਲੱਗਣੇ ਆ ਤਾਂ।
ਹੂੰ
ਮੇਰੇ ਕਰ ਲਓ। ਲਓ ਜੀ, ਹੁਣ ਆਪਾਂ ਇਹਦੇ ਵਿੱਚ ਲਾ ਲੈਨੇ ਆ ਟਮਾਟਰ, ਠੀਕ ਹੈ। ਜਾਂ ਜਿਵੇਂ ਕਈ ਹਨ ਆਲੂ ਹੁੰਦੇ ਬਿਲਕੁਲ ਮੈਸ਼ ਹੀ ਕਰ ਲੈਂਦੇ ਆ, ਪਰ ਆਪਾਂ ਥੋੜੇ ਥੋੜੇ ਬਰੀਕ ਆ ਜਿਹੜੇ
ਆਪਾਂ ਪੀਸ ਕੱਟੇ ਆ, ਬਰੀਕ ਬਰੀਕ ਪੀਸ ਕੱਟ ਲਏ ਇਹਦੇ।
ਪੀਸ ਕੱਟਦੇ ਸੀਗੇ।
ਮੈਂ ਤਾਂ ਇਹਨੂੰ ਕਿਹਾ ਸੀਗਾ ਵੀ ਜਮਾ ਪਚਿੰਗਰ ਕੱਢ ਦੇ ਇਹਨਾਂ ਦਾ।
ਹਾਂ, ਮੈਂ ਕਿਹਾ ਚੱਲ ਜਿਵੇਂ ਕਹਿੰਦੇ ਹੁੰਦੇ ਨਾ ਵੀ ਜਾੜ ਜੇ ਥੱਲੇ ਆਉਂਦਾ ਟੇਸਟ ਹੀ ਆਉਂਦਾ ਹੈਗਾ।
ਹੂੰ
ਉੱਪਰ ਕਰ ਲਓ ਮਾੜਾ ਜਿਹਾ। ਹੁਣ ਖੋਲ ਲਈਏ ਇਹਨਾਂ ਨੂੰ।
ਹੂੰ
ਇਹਨਾਂ ਨੂੰ ਆਪਾਂ ਲਾਵਾਂਗੇ ਤਵੇ ਤੇ ਸੇਕ, ਫਿਰ ਆਪਾਂ ਕੱਟਾਂਗੇ ਵਿਚਾਲੇ।
ਨਹੀਂ, ਵਿਚਾਲੇ ਤਾਂ ਪਹਿਲਾਂ ਹੀ ਕੱਟਿਆ ਜਾਊਗਾ।
ਹਾਂ, ਵਿਚਾਲੇ ਤੋਂ ਪਹਿਲਾਂ ਕੱਟੇ ਜਾਣਗੇ।
ਉਸ ਤੋਂ ਬਾਅਦ ਤਵਾ ਰੱਖੋ, ਨਾਲੇ ਉਹਦੇ ਤੇ ਹੋਲ ਪਾਓ ਘਿਓ।
ਰਿਫਾਈਂਡ ਥੋੜਾ ਜਿਹਾ ਪਾ ਕੇ ਨਾ।
ਲਓ ਵੀ ਐ ਭਰ ਲਏ ਆਪਾਂ ਤਾਂ ਥਾਲ ਚ ਚੈਨਲੇ ਸਾਰੇ ਭਰ ਕੇ ਉੱਥੇ ਕਰ ਦਿੰਨੇ ਆਪਾਂ ਸਾਰਿਆਂ ਨੂੰ ਸਰਵ।
ਸੌਦਾ।
ਆਹ ਲੈ ਚੱਲ ਸਾਗ ਚ ਕੋਲੇ ਨਾਲ ਕੋਲੇ
ਹਾਂ, ਇਹ ਤਾਂ ਲੈ ਕੇ ਤਾਂ ਜਾਣਾ, ਬੱਚੇ ਸੁੱਤੇ ਪਏ ਆ। ਤੇ ਇਹਦੇ ਚ ਪਾ ਲਈ, ਕੱਪ 'ਚ ਪਾ ਲਈ ਆਪਾਂ ਸੌਸ।
ਬੱਚੇ ਪਏ ਸੁੱਤੇ, ਮਾਤਾ ਦੇ ਵੀ ਚੱਕ ਲਓ। ਮੰਮੀ ਦੇ ਆਪਣੇ ਹੈਗੇ ਬਿਨਾਂ ਮਿਰਚਾਂ ਤੋਂ। ਤੇ
ਚਲੋ
ਕੁਲਚੇ ਹੋ ਗਏ ਆਪਣੇ ਬਣ ਕੇ ਰੈਡੀ। ਲਓ ਜੀ, ਆਹ ਆ ਗਿਆ ਆਪਣਾ ਸੌਦਾ ਪੱਤਾ।
ਮੰਮੀ ਕਿੱਥੇ ਆ?
ਮੰਮੀ ਆ ਬੈਠੀ ਆ।
ਬਾਜਾ ਮਾਰਾਂ।
Hello, kulcha is ready.
ਹਾਂ, ਇਹਦਾ ਫਿਰ ਜਦੋਂ ਬੀਬੀ ਦੇਖੋ ਕੁਲਚੇ ਖਾਂਦੀ ਹੱਥ ਤੇ ਰੱਖ ਕੇ। ਬੀਬੀ ਕਹਿੰਦੀ ਚਮਚਾ ਦੇ ਦਿਓ, ਮੈਂ ਤਾਂ ਚਮਚੇ ਨਾਲ ਖਾਊਂਗੀ। ਬਾਹਰ ਆ ਗਈ ਹੁਣ ਅੰਦਰ ਬੈਠੀ ਬੈਠੀ।
ਟਮਾਟਰ ਬੜੇ ਮਜ਼ੇਦਾਰ।
ਕੈਸੇ ਥੇ?
ਆਪਾਂ ਤਾਂ ਬਾਈ ਤਿੰਨ ਖਾਲੇ ਤੇ ਨਜ਼ਾਰਾ ਆ ਗਿਆ ਮੇਰੇ ਸਾਲੇ ਦਾ।
ਵਧੀਆ ਲੱਗੇ, ਸਿੰਪਲ ਜਿਹੇ, ਪਰ ਦੋ ਖਾ ਲਏ, ਨਾ ਮਿਰਚਾਂ ਨਾ ਮੁਰਚਾਂ।
ਹੂੰ ਵੀ ਸ਼ਹਿਰ ਵਾਲਿਆਂ ਨਾਲੋਂ ਜਿਵੇਂ ਜ਼ਿਆਦਾ ਤਲੇ ਫਲੇ ਹੁੰਦੇ ਆ ਵੀ ਵਧੀਆ ਟੇਸਟੀ।
ਨਹੀਂ, ਇਹ ਇਹ ਹੈ ਨਾ, ਮੰਨ ਕੇ ਚੱਲ
ਹਾਂਜੀ,
ਵੀ ਉਹਨਾਂ ਬਾਹਲਾ ਉਹ ਨਹੀਂ ਸੀਗਾ ਜੰਕ ਫੂਡ ਦਾ।
ਜ਼ਿਆਦਾ ਜਾਣੀ ਕਿ ਮਸਾਲੇ ਮਸੂਲੇ ਜਿਹੇ ਨਹੀਂ ਹੁੰਦੇ ਇਹਦੇ ਚ, ਸਿੰਪਲ ਜਿਵੇਂ ਆਪਾਂ ਸਬਜ਼ੀ ਬਣਾਉਣੇ ਆਪਣੇ ਘਰੇ ਵੀ ਉਦਾਂ ਉਹ ਮਸਾਲੇ ਸੀਗੇ।
ਹਾਂ,
ਉਹ ਆਏਂ ਵੀ ਜੇ ਚਾਟ ਮਸਾਲਾ ਹੁੰਦਾ ਥੋੜਾ ਜਿਹਾ ਵੀ ਵਧੀਆ ਹੋਰ ਟੇਸਟੀ ਬਣਨਾ ਸੀ। ਵੈਸੇ ਟੇਸਟੀ ਬਹੁਤ ਹੈ, ਆਪਾਂ ਤੇ ਇੱਕ ਹੀ ਖਾ ਸਕੇ, ਸਾਰਿਆਂ ਨੇ ਖਾ ਲਏ ਦੋ ਦੋ, ਇਹਨਾਂ ਨੇ ਖਾ ਲਏ ਆ ਤਿੰਨ। ਚਲੋ ਇਹ ਕਹਿੰਦੇ ਮੈਂ ਆਪ ਬਣਾਏ ਤੇ ਮੈਂ ਵੱਧ ਖਾਣੇ, ਤੇ ਲਿਆਂਦੇ ਵੀ ਖੁੱਲੇ ਡੁੱਲੇ ਸੀਗੇ, ਫਿਰ ਛਕ ਲਏ ਸਾਰਿਆਂ ਨੇ। ਬੀਬੀ ਰੋਟੀ ਵਾਂਗ ਖਾਈ ਜਾਂਦੀ ਹੈ ਇਹਨਾਂ ਨੂੰ ਖਲਿਆਰ ਕੇ ਨਾ, ਜਿਵੇਂ ਰੋਟੀ ਤੇ ਆਪਾਂ ਬੁਰਕੀ ਲਾਉਣੇ ਹੁੰਦੇ ਆ ਉਵੇਂ ਖਾਈ ਜਾਂਦੀ ਹੈ।
ਕਰ ਲਓ ਫਿਰ।
ਲਓ ਜੀ, ਪੀਏ ਚਾਹ। ਲਓ ਜੀ, ਬਹੁਤ ਦਿਨਾਂ ਦੀ ਨਾ ਇਹ ਸ਼ਰਟ ਹੈ ਜਿਹੜੀ ਮੇਰੀ ਕੱਢੀ ਪਈ ਸੀਗੀ, ਟਾਈਟ ਹੋਈ ਪਈ ਸੀ, ਜਾਣੀ ਕਿ ਇਹਨੂੰ ਆਪਾਂ ਖੋਲਣਾ ਸੀਗਾ। ਤੇ ਹੁਣ ਮੈਂ ਕਦੋਂ ਦੀ ਬੈਠੀ ਸੀਗੀ ਮਸ਼ੀਨ ਤੇ, ਕਈ ਦਿਨ ਹੋ ਗਏ ਬੀਬੀ ਨੇ ਇਹਨੂੰ ਉਧੇੜ ਕੇ ਜਾਣੀ ਕਿ ਰੱਖਤੇ ਸੀਗੀ। ਤੇ ਫਿਰ ਅੱਜ ਆ ਜਿਹੜੀ ਇਹ ਮੈਂ ਸ਼ਰਟ ਖੁੱਲੀ ਕਰਤੀ ਹੈ। ਤੇ ਨਾਲੇ ਆਪਾਂ ਜਿਹੜਾ ਕਿੱਦਾਂ ਦਾ ਮਹਿਰੂਨ ਸੂਟ ਹੈ, ਜਿਹੜੀ ਬਾਟਮ ਮੈਂ ਕੱਟੀ ਪਈ ਸੀ ਨਾਲ ਨੇੜੇ ਤੇੜੇ ਉਹ ਲਿਆਂਦੇ ਆ, ਕਿਉਂਕਿ ਬੈਠਿਆ ਨਹੀਂ ਜਾਂਦਾ। ਹੁਣ ਵੀ ਮਸ਼ੀਨ ਤੇ ਬੈਠੀ ਆ ਨਾ, ਆਹ ਚੀਜ਼ ਦਰਦ ਕਰਦੀ ਹੈ ਬਾਹਲੀ ਜ਼ਿਆਦਾ, ਕੋਈ ਫਰਕ ਨਹੀਂ ਪਿਆ ਹੈਗਾ ਗਾ। ਤੇ ਚਲੋ ਕੱਢ ਕੇ ਰੱਖ ਦਿੰਨੇ ਆ, ਬੈਠਦੇ ਉੱਠਦੇ ਹਨਾ, ਤੇ ਮਾੜੀ ਮੋਟੀ ਸਿਉਣ ਆ ਜਿਹੜੀ ਵੱਜ ਜਾਂਦੀ ਹੈ। ਪਹਿਲਾਂ ਤਾਂ ਮੈਂ ਰੀਲ ਲੱਭਦੀ ਹਾਂ, ਰੀਲ ਲੱਭ ਕੇ ਤੇ ਮਸ਼ੀਨ ਦੇ ਨੇੜੇ ਕਰ ਦਈਏ, ਫਿਰ ਆਪਾਂ ਕੀ ਇੱਕ ਵਾਰੀ ਜਾਂਦੇ ਹਾਂ ਬਾਹਰ, ਕਿਉਂਕਿ ਆਪਾਂ ਧਾਰਾਂ ਵਗੈਰਾ ਕੱਢਦੇ ਹਾਂ, ਨਾਲੇ ਭਾਂਡੇ ਵਗੈਰਾ ਮਾਂਜਣ ਵਾਲੇ ਪਏ ਆ। ਖਾ ਕੇ ਕੁਲਚੇ ਤੇ ਮੁੜ ਕੇ ਰਸੋਈ 'ਚ ਨਹੀਂ ਵੜੀ ਹੈਗੀ ਗੀ, ਭਾਂਡਿਆਂ ਦਾ ਵੀ ਢੇਰ ਲੱਗਿਆ ਪਿਆ। ਫਿਰ ਹੌਲੀ ਹੌਲੀ ਬਸ ਕਰੀ ਜਾਵਾਂਗੇ, ਕੱਲ੍ਹ ਨੂੰ ਕਰ ਲੂੰਗੀ ਜੇ ਬੈਠਿਆ ਗਿਆ ਮਸ਼ੀਨ ਤੇ ਬਹਿ ਜਾਂਗੇ ਦਸ ਮਿੰਟ।
ਰੀਲ ਆ ਵੀ ਰੈੱਡ ਹੈ, ਚਲ ਮੰਗਾਵਾਂਗੇ ਦੁਕਾਨ ਤੋਂ। ਇਹ ਆਪਣਾ ਹੈਗਾ ਰੀਲਾਂ ਵਾਲਾ ਬਾਕਸ। ਚੱਲ ਕੇ ਜਿਵੇਂ ਕਹਿੰਦੇ ਹੁੰਦੇ ਨੇ ਵੀ ਆਪਾਂ ਸਾਹਮਣੇ ਜੇ ਚੀਜ਼ ਕਰਕੇ ਰੱਖ ਦਈਏ, ਬਾਟਮ ਹੈ ਜਿਹੜੀ ਆਪਾਂ ਮਸ਼ੀਨ ਦੇ ਉੱਪਰ ਰੱਖ ਦਈਏ, ਫਿਰ ਯਾਦ ਰਹੂਗੀ। ਨਹੀਂ ਤਾਂ ਹੁਣ ਕਿੱਦਾਂ ਦੀ ਆਈ ਇੱਥੇ ਨਾ ਬੱਚਿਆਂ ਲਈ ਟੋਕਰੀ ਜਿਹੀ ਪਈ ਇਹਨਾਂ ਦੀਆਂ ਸੌਕਸ ਵਗੈਰਾ ਆਪਾਂ ਰੱਖ ਦਿੰਦੇ ਹੁੰਦੇ ਇਹਦੇ 'ਚ, ਤੇ ਇੱਥੇ ਰੱਖਤੀ ਸੀ ਕੱਢ ਕੇ, ਆ ਪਈ ਹੈ ਬੰਨੀ ਵਿਚਾਰੀ ਉਹਦੇ ਦੀ ਜਿਵੇਂ ਕੱਟੀ ਸੀਗੀ। ਲਓ ਜੀ, ਮਸ਼ੀਨ ਤੇ ਰੱਖੀ, ਚੱਲੀਏ ਬਾਹਰ, ਮਾਂਜੀਏ ਭਾਂਡਾ ਠੀਕਰ। ਤੇ ਬੀਬੀ ਜੀ ਨੇ ਵੀ ਪਿਆਜ਼ ਵਗੈਰਾ ਤੇ ਲਸਣ ਕੱਟਤੀ, ਕਿਉਂਕਿ ਅੱਜ ਆਪਾਂ ਦਾਲ ਨੂੰ ਤੜਕਾ ਲਾਉਣਾ ਹੈ। ਲਓ ਜੀ, ਆਪਾਂ ਉਧਰੋਂ ਕੰਮ ਕਰਨ ਨਿਬੇੜ ਕੇ ਪਸ਼ੂ ਬੰਨਣ ਲੱਗੇ ਸੀਗੇ, ਤੇ ਪਾਪਾ ਤੇ ਨਾ ਤਾਂ ਪਾਪਾ ਆਏ ਖੇਤੋਂ, ਨਾ ਤੇ ਡੈਡੀ ਆਏ। ਹਾਰ ਕੇ ਮੈਂ ਕਿਹਾ ਚੱਲ ਬੰਨਦਾ ਪਸ਼ੂ, ਟਾਲ ਕੇ ਰੱਖਦਾ, ਪੱਠੇ ਪਾ ਦੇਣਗੇ ਆ ਕੇ। ਤੇ ਕੱਲ ਮਿੱਟੀ ਖਿਲਾਰੀ ਸੀ ਇਹਨਾਂ ਨੇ ਨਾ ਕਿੱਲੇ ਤੜਾ ਤੇ, ਹਾਰ ਕੇ ਫਿਰ ਅੱਜ ਇੱਥੇ ਸੁਬਾਹ ਪਾਣੀ ਛਿੜਕਿਆ। ਇੰਨੀ ਖੜਮਸਤੀ ਚੜੀ ਇਹਨਾਂ ਨੂੰ, ਬਾਹਲੀ ਜ਼ਿਆਦਾ ਕੰਮ ਵਧਾਤਾ ਮਿੱਟੀ ਨੇ।
ਆਹ ਮੰਮੀ, ਡਰ ਲੱਗਦਾ।
ਕੁਛ ਨਹੀਂ ਕਹਿੰਦੀਆਂ ਇਹ। ਅੱਗੇ ਤਾਂ ਐ ਹੁੰਦਾ ਗਾ ਵੀ ਸਕੂਲੋਂ ਆ ਕੇ ਲੇਟ ਹੋ ਜਾਂਦੇ ਆ, ਅੱਜ ਘਰੇ ਵੀ ਬਸ ਕੰਮ ਕਾਰ, ਕਿਉਂਕਿ ਜਦੋਂ ਸੌਂ ਗਏ, ਜਦੋਂ ਸੁੱਤੇ ਉੱਠਣ ਬਾਅਦ ਜਦੋਂ ਆਪਾਂ ਕੁਲਚੇ ਬਣਾਏ ਤੇ ਲੇਕਿਨ ਅੱਜ ਮੈਂ ਪੰਜ
ਮੰਮੀ, ਤੁਸੀਂ ਉਹਨਾਂ ਵਿੱਚ ਨਾ ਮਿਰਚਾਂ ਵਾਲੀਆਂ ਸੀ।
ਮਿਰਚਾਂ ਵਾਲੀਆਂ ਇਹਨਾਂ ਕਿੰਨਾ ਸੋ ਮਿੰਟ ਲੱਗੀਆਂ ਨੀ ਗਾ।
ਹਾਂ ਮੰਮੀ, ਸੁਣਨਾ ਤਾਂ ਬਸ ਮੰਮੀ, ਬਾਹਰ ਵਾਲਾ ਜੇ ਜਿਹੜੇ ਤੁਸੀਂ ਆ ਬਣਾਏ ਸੀ ਨਾ ਕੁਲਚੇ, ਬਾਹਰ ਵਾਲੇ ਪਸੰਦ ਆ ਸਾਨੂੰ ਤਾਂ।
ਬਾਹਰ ਵਾਲਿਆਂ ਦੇ ਮਸਾਲਾ ਵਾਲਾ ਹੁੰਦਾ ਗਾ, ਫਿਰ ਤਾਂ ਕਰਕੇ ਪਸੰਦ
ਤੇ ਆਪਣੇ ਕੋਲ ਹੈਗੇ ਸੀ। ਹੈਂ?
ਪਾਇਆ ਸੀ ਪੁੱਤ, ਫਿਰ ਉਹ ਉਹ ਥੋੜੇ ਜ਼ਿਆਦੇ ਤਲੇ ਹੁੰਦੇ ਆ। ਉਹਨੂੰ ਨੀ ਮੈਂ ਖੋਲਦੀ, ਉਹਨੂੰ ਆਪੇ ਤਾਂ ਡੈਡੀ ਬੰਨ ਦੂਗਾ।
ਹਾਂ, ਬਾਲੇ ਭੈੜੀ ਆ।
ਗੋਹਾ ਟਾਲ ਦਿੰਦੇ ਆਪਾਂ। ਕੱਲ ਤਾਂ ਇਸ ਵੇਲੇ ਅੱਗੇ ਹੋ ਜਾ ਪੁੱਤ, ਅੱਗੇ ਹੋ ਜਾ।
ਹੂੰ।
ਅੱਜ ਦਾਲ ਵੀ ਹੁਣ ਬਣ ਰਹੀ ਹੈ। ਕੱਲ ਤਾਂ ਆਪਣੇ ਫੁੱਫੜ ਜੀ ਸੀਗੇ ਘਰੇ ਇਸ ਵੇਲੇ, ਉਹਨਾਂ ਨਾਲ ਲੱਗੀਆਂ ਸੀਗੀਆਂ ਰੌਣਕਾਂ। ਆ ਜਾ ਨਾ ਪੁੱਤ ਅੱਗੇ, ਆਵਾਜ਼ ਨਹੀਂ ਆਉਂਦੀ ਹੈਗੀ ਗੀ।
ਹੂੰ।
ਤੇ ਸਮਰੀਤ ਵਰਗੇ ਬਹੁਤ ਖੇਡੇ ਹਨਾ।
ਹੂੰ।
ਅੱਜ ਸੁੰਨ ਸਰਾਂ ਪਈ ਹੈ। ਫੁੱਫੜ ਜੀ ਤੜਕੇ ਅੱਠ ਵਾਲੀ ਬੱਸ ਤੇ ਹੀ ਚਲੇ ਗਏ।
ਹਾਏ ਮੰਮੀ, ਇਹ ਵੀ ਅੱਖਾਂ ਕਿਵੇਂ ਆਉਂਦੀ ਹੈ ਕੈਮਰੇ ਵਿੱਚ?
ਹਾਂ, ਕੈਮਰੇ ਚ ਆਉਂਦਾ
Sky blue.
Sky blue.
ਹਾਏ ਮੰਮੀ, ਤੁਸੀਂ ਬਲੌਗ 'ਚ ਦੇਖ ਲਓ ਕਿਵੇਂ ਆਉਂਦੀ ਹੈ, ਬਾਹਰ ਡਰਾਵਨੀਆਂ ਲੱਗਦੀਆਂ।
ਚੱਲ ਆ ਜਾ, ਆਪਾਂ ਉਧਰੋਂ ਲਾਈਟਾਂ ਛੱਡ ਦਿੰਨੇ ਹੈਗੇ ਤੇ ਆਪੇ ਜਦੋਂ ਆਉਣਗੇ ਤੇ ਉਦੋਂ ਅਸੀਂ ਕਰ
ਹਾਂ, ਚਲੋ। ਹੂੰ
ਹਾਂ।
ਹੂੰ।
ਤੁਸੀਂ ਉੱਧਰ ਸੀਗੇ ਸਾਰੇ ਜਣੇ, ਫਿਰ ਮੈਂ ਇਕੱਲੀ ਸੀਗੀ। ਫਿਰ ਮੈਂ ਨਾ ਬੈੱਡ ਦੀ ਢੋਸ ਮਾਰੀ ਆ ਹੁਣ ਸਾਰੀ। ਦੇਖ, ਇੰਨਾ ਕੁਛ ਕੱਢਿਆ, ਇੰਨਾ ਰੇਤਾ ਮਿੱਟੀ ਚੜਿਆ ਪਿਆ ਸੀਗਾ ਉਹਦੇ ਚ। ਆਹ ਕਾਗਜ਼ ਪੱਤਰ ਕੱਢ ਕੇ ਸਾਰੇ ਰੱਖਤੇ ਮੈਂ। ਵਧੀਆ ਗਿੱਲਾ ਕੱਪੜਾ ਫੇਰ ਕੇ ਢੋ ਦਾ ਕੰਮ ਨਿਬੇੜਤਾ ਮੈਂ। ਨਾ ਕੰਧ ਤੇ ਨਹੀਂ ਕੁਛ ਲਿਖਣਾ ਨਾ ਵਾਈ ਨੀ ਮੈਂ ਚਾਂਟੇ ਲਾਉਂਗਾ ਨਾ ਵਾਈ ਨਹੀਂ ਤਾਂ ਮੈਂ ਕੱਢ ਕੇ ਰੱਖਤਾ ਸਾਰਾ ਕੁਛ।
ਓਏ, ਆਹ ਤਾਂ ਏਸੀ ਦਾ ਬਿੱਲ ਆ। ਆਹ ਤਾਂ ਏਸੀ ਦਾ ਬਿੱਲ।
ਮੈਂ ਕਿਹਾ ਜਿਹੜੇ ਕਾਗਜ਼ ਪੱਤਰ ਸਾਂਭਣ ਵਾਲੇ ਮੈਂ ਸਾਂਭ ਉਧਰ ਪਊਗੀ। ਇਹ ਸਾਰੇ ਉਧਰ ਚਲੇ ਗਏ ਸੀ, ਫਿਰ ਮੈਂ ਇਕੱਲੀ ਸੀਗੀ। ਅੱਠ ਵਜੇ ਨੂੰ ਕੰਮ ਕਾਰ ਜਿਹੜੇ ਨਿਬੜ ਗਏ ਸੀ। ਮੈਂ ਕਿਹਾ ਚੱਲ ਬੈੱਡ ਦੀ ਢੋਸ ਮਾਰ ਦਈਏ। ਤੇ ਚਲੋ ਜੀ, ਆਪਣੇ ਇਸ ਦੇ ਨਾਲ ਹੀ ਆਪਾਂ ਕਰਦੇ ਆਪਣੇ ਬਲੌਗ the and ਤੇ ਮਿਲਾਂਗੇ ਆਪਾਂ ਨੈਕਸਟ ਬਲੌਗ ਦੇ ਨਾਲ। ਜੇਕਰ ਤੁਹਾਨੂੰ ਸਾਡੇ ਬਲੌਗ ਵਧੀਆ ਲੱਗਦੇ ਨੇ ਤਾਂ ਪਲੀਜ਼ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ। ਸੋਹਣੇ ਸੋਹਣੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਿ ਤੁਹਾਨੂੰ ਜਿਹੜੇ ਸਾਡੇ ਬਲੌਗ ਨੇ ਕਿੱਦਾਂ ਦੇ ਲੱਗਦੇ ਨੇ।
ਉਹ ਜਿਵੇਂ ਕਰ ਦੇ।
ਦੇਖ ਲਓ ਜੀ, ਮੈਂ ਤਾਂ ਕਰਕੇ ਮੈਂ ਬਾਹਰ ਕੋਈ ਨਹੀਂ ਸਿੱਟ ਕੇ ਆਈ ਸੀ। ਇਹ ਤਾਂ ਉਹ ਆ ਸਲਿੱਪ ਆ ਹਸਪਤਾਲ ਵਾਲੀਆਂ।
ਉਹ
ਹਾਂ, ਸਿੱਟਣ ਵਾਲੀਆਂ ਹੀ ਆ ਸਾਰਾ ਕੁਝ ਬਸ। ਚਲੋ ਜੀ, ਮਿਲਾਂਗੇ ਆਪਾਂ ਨੈਕਸਟ ਬਲੌਗ ਦੇ ਨਾਲ।
ਆਹ ਤਾਂ ਏਸੀ ਦਾ ਬਿੱਲ ਦਾ ਸਾਂਭ ਲਾ।
ਹਮ।